ਸੋ ਪੰਜਾਬ ਦੇ ਵਿੱਚ ਅੱਜ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ ਤੇ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਮੰਡੀ ਵਿੱਚ ਪ੍ਰਬੰਧ ਮੁਕੰਮਲ ਹੋ ਗਏ ਨੇ। ਭਾਵੇਂ ਹੁਣ ਤੱਕ ਮਹੀਨੇ ਪਹਿਲਾ ਦਿਨ ਝੋਨਾ ਨਹੀਂ ਹੈ, ਪਰ ਬਾਸਮਤੀ ਆਉਣੀ ਸ਼ੁਰੂ ਹੋ ਗਈ ਹੈ, ਜਿਸ ਦੀ ਕਿ ਖਰੀਦ ਨਿੱਜੀ ਤੌਰ ਤੇ ਕੀਤੀ ਜਾ ਰਹੀ ਹੈ। ਇਸ ਵਾਰ ਮੌਸਮ ਦਾ ਅਸਰ ਕਿਸਾਨਾਂ ਤੇ ਦੇਖਣ ਨੂੰ ਮਿਲ ਰਿਹਾ ਹੈ, ਤਾਂ ਬਾਸਮਤੀ ਦੀ ਫਸਲ ਦੇ ਵਿੱਚ ਝੋਨੇ ਦੀ ਪੈਦਾਵਾਰ ਪੰਜ ਤੋਂ ਛੇ ਕੁਇੰਟਲ ਘਟ ਗਈ ਹੈ। ਅੱਜ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਗਈ ਹੈ, ਪਰ ਕਿਹਾ ਜਾ ਰਿਹਾ ਕਿ ਅਗਲੇ ਇੱਕ ਹਫ਼ਤੇ ਦੇ ਅੰਦਰ ਝੋਨੇ ਦੀ ਫਸਲ ਵੱਡੀ ਮਾਤਰਾ ਦੇ ਵਿੱਚ ਮੰਡੀ ਵਿੱਚ ਪਹੁੰਚ ਜਾਵੇਗੀ। ਸੋ ਮਾਰਕੀਟ ਕਮੇਟੀ ਦੇ ਲੇਖਾਕਾਰ ਹਰਜੀਤ ਸਿੰਘ ਨੇ ਕਿਹਾ ਕਿ ਮੰਡੀ ਅਤੇ ਸਾਰੇ ਖਰੀਦ ਕੇਂਦਰਾਂ ਦੇ ਵਿੱਚ ਸਹੂਲਤਾਂ 'ਚ ਸੁਧਾਰ ਕੀਤਾ ਜਾ ਰਿਹਾ ਹੈ। ਮੰਡੀ ਵਿੱਚ ਝੋਨੇ ਦੀ ਖਰੀਦ ਦੇ ਲਈ ਤਿਆਰੀਆਂ ਨੂੰ ਅੰਤਿਮ ਰੂਪ ਦਿੱਤਾ ਗਿਆ ਤੇ ਕਿਸਾਨਾਂ ਨੂੰ ਆਪਣੀ ਫਸਲ ਮੰਡੀਆਂ ਵਿੱਚ ਬਿਨਾਂ ਕਿਸੇ ਪਰੇਸ਼ਾਨੀ ਦੇ ਵੇਚਣ ਦਾ ਭਰੋਸਾ ਦਿੱਤਾ ਹੈ। ਸਰਕਾਰ ਨੇ ਝੋਨੇ ਦੀ ਨਮੀ ਦੀ ਸੀਮਾ ਸਤਾਰਾਂ ਪ੍ਰਤੀਸ਼ਤ ਨਿਰਧਾਰਤ ਕੀਤੀ ਹੈ। ਇਸ ਦੇ ਲਈ ਕਿਸਾਨ ਸਿਰਫ ਸੁੱਕਾ ਝੋਨਾ ਹੀ ਮੰਡੀਆਂ ਦੇ ਵਿੱਚ ਲਿਆਉਣ। ਖਰੀਦ ਕਿਸਾਨਾਂ ਅਤੇ ਹੋਰ ਸੰਬੰਧਿਤ ਵਰਗਾਂ ਨੂੰ ਕਿਸੇ ਵੀ ਤਰ੍ਹਾਂ ਦੀ ਅਸੁਵਿਧਾ ਦਾ ਸਾਹਮਣਾ ਨਹੀਂ ਕਰਨ ਦਿੱਤਾ ਜਾਵੇਗਾ। ਤਾਂ ਸਾਰੀਆਂ ਮੰਡੀਆਂ ਵਿੱਚ ਝੋਨੇ ਦੀ ਖਰੀਦ ਦੇ ਲਈ ਸਾਰੇ ਪ੍ਰਬੰਧ ਮੁਕੰਮਲ ਕਰ ਰਹੇ ਨੇ। ਤਾਂ ਮੰਡੀ ਵਿੱਚ ਬਾਸਮਤੀ ਦੀ ਫਸਲ ਲੈ ਕੇ ਆਏ ਕਿਸਾਨ ਮੇਜਰ ਸਿੰਘ ਅਤੇ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਇਸ ਵਾਰ ਫਸਲ ਮੌਸਮ ਦੀ ਮਾਰ ਹੇਠ ਆਈ ਹੈ। ਇਸ ਵਾਰ ਫਸਲ ਦਾ ਝਾੜ ਪਿਛਲੇ ਸਾਲ ਦੇ ਮੁਕਾਬਲੇ ਪੰਜ ਤੋਂ ਛੇ ਕੁਇੰਟਲ ਘੱਟ ਆ ਰਿਹਾ ਹੈ।
ਹਾਲਾਤ ਤਾਂ ਦੇਖੋ ਜੀ, ਸਮੇਂ ਦੇ ਹਿਸਾਬ ਨਾਲ ਇਹਦੀ ਝਾੜ ਘੱਟ ਹੈ ਜੀ। ਹਾਂਜੀ,
ਕੀ ਕਾਰਨ ਕੀ ਮੰਨਦੇ ਹੋ?
ਜ਼ਿਆਦਾ ਬਾਰਿਸ਼ ਦੇ ਕਾਰਨ ਕਰਕੇ ਕਹਿ ਲਓ ਇਹ, ਜਾਂ ਟੈਂਪਰੇਚਰ ਵੱਧ ਹੋ ਗਿਆ, ਇਹਦੇ ਕਰਕੇ ਵੀ ਝਾੜ ਘੱਟ ਗਿਆ।
ਪਿਛਲੇ ਸਾਲ ਦੇ ਮੁਕਾਬਲੇ ਕਿੰਨਾ ਕੁ ਫਰਕ ਹੈ?
ਪਿਛਲੇ ਸਾਲ ਨਾਲੋਂ ਤਾਂ ਜੀ ਪੰਜ ਛੇ ਕੁਇੰਟਲ ਥੱਲੇ ਡਾਊਨ ਚੱਲ ਰਿਹਾ, ਛੇ ਸੱਤ ਕੁਇੰਟਲ ਘੱਟ ਨਿਕਲ ਰਹੀ ਹੈ। ਪਿਛਲੇ ਸਾਲ ਮੇਰਾ ਚੌਵੀ ਕੁਇੰਟਲ ਤੁਲਿਆ ਤਾਂ ਐਤਕੀ ਮੈਨੂੰ ਘੱਟ ਲੱਗਦਾ ਜੀ ਪਿਛਲੇ ਸਾਲ ਨਾਲੋਂ।
ਆਲੇ ਦੁਆਲੇ ਹੋਰ ਕੀ ਹਾਲਾਤ ਨੇ ਬਾਕੀ ਜਿਹੜੇ ਕਿਸਾਨ ਨੇ ਹੋਰ?
ਸਭ ਇਹੀ ਹੈ ਜੀ, ਇੱਕ ਨੇ ਹੀ ਦੱਸਦੇ ਨੇ ਸਾਡੇ ਤਾਂ। ਹਾਂਜੀ,
ਅੱਜ ਪਹਿਲਾਂ ਪਹਿਲਾਂ ਦਿਨ ਹੈ, ਪਹਿਲੀ ਵਾਰੀ ਆਏ?
ਮੈਂ ਤਾਂ ਅੱਜ ਪਹਿਲੇ ਦਿਨ ਆਇਆ ਜੀ, ਹਲੇ ਆਹ ਲੱਗ ਜੂਗਾ ਪਤਾ ਜੀ ਵੀ ਕੀ ਕੁਛ ਨਿਕਲਦਾ ਹੈ।
ਤੇ ਬਾਕੀ ਬਾਕੀ ਜਿਹੜੇ ਹੋਰ ਵੀ ਜਿਹੜੇ ਹੈਗੇ ਨੇ ਏਰੀਏ, ਉੱਥੇ ਕੋਈ ਜਾਣਕਾਰੀ ਹੈਗੀ ਆ?
ਹਾਂਜੀ, ਇਹੀ ਸਾਡੇ ਤਾਂ ਪੰਦਰਾਂ ਸੌ ਨੌ ਸਾਡੇ ਇਲਾਕੇ ਦੇ ਵਿੱਚ ਲੱਗ ਰਹੀ ਹੈ ਜੀ, ਸਾਡੇ ਤਾਂ ਘੱਟ ਦੱਸ ਰਹੇ ਨੇ ਜੀ। ਜਿੰਨੇ ਬੰਦੇ ਨੇ ਵੀ ਪਹਿਲਾਂ ਵੱਢੀ ਯਾਰ ਵੇਚ ਕੇ ਗਏ ਨੇ ਕੋਈ, ਕਹਿੰਦੇ ਵੀ ਝਾੜ ਘੱਟ ਹੈ ਐਤਕੀ।
ਪ੍ਰਬੰਧ ਕਿੱਦਾਂ ਦੇ ਮੰਡੀ ਦੇ?
ਮੰਡੀ ਦੇ ਪ੍ਰਬੰਧ ਤਾਂ ਠੀਕ ਨੇ ਜੀ, ਵਧੀਆ ਵਿਕ ਰਹੀ ਹੈ, ਨਾਲ ਦੀ ਨਾਲ ਬੋਲੀ ਹੋ ਕੇ ਚੱਕ ਹੋਈ ਜਾਂਦੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਅੱਛਾ, ਕਿਹੜੇ ਪਿੰਡ ਦੇ ਰਹਿਣ ਵਾਲੇ?
ਪਿੰਡ ਆਪਣਾ ਕੌਲਗੜ੍ਹ ਆ ਜੀ।
ਅੱਛਾ, ਫਸਲ ਲੈ ਕੇ ਆਏ ਹੋ, ਅੱਜ ਖਰੀਦ ਸ਼ੁਰੂ ਹੋ ਰਹੀ ਹੈ ਤੇ ਕੀ ਹਾਲਾਤ ਕੀ ਨੇ?
ਮੰਡੀ ਦੇ ਹਾਲਾਤ ਅੱਜ ਪਹਿਲੀ ਵਾਰ ਆਏ ਆ ਜੀ ਲੈ ਕੇ, ਠੀਕ ਨੇ ਹਾਲਾਤ ਮੰਡੀ ਦੇ। ਅੱਜ ਦੇਖਦੇ ਆ ਜੀ ਹਾਲਾਤ ਕਿਵੇਂ ਨੇ, ਦੇਖਦੇ ਆ ਬੋਲੀ ਹਿਸਾਬ ਦਾ ਕਿਵੇਂ ਲੱਗਦਾ ਜੀ, ਰੇਟ ਕੀ ਲੱਗਦਾ, ਅੱਜ ਪਤਾ ਲੱਗੂਗਾ ਜੀ।
ਅੱਛਾ, ਮੌਸਮ ਦਾ ਜਿਹੜਾ ਹੈਗਾ ਕਾਫੀ ਮਾਰ ਰਹੀ ਹੈ, ਕਿੱਦਾਂ ਦਾ ਰਿਹਾ?
ਮੌਸਮ ਦਾ ਕੀ, ਜੀਰੀ ਤਾਂ ਬਹੁਤ ਖਰਾਬੀ ਹੋਈ ਹੈ ਜੀ, ਫਸਲ ਦਾ ਝਾੜ ਘੱਟ ਆ ਰਿਹਾ ਐਤਕੀ, ਜੀਰੀ ਝਾੜ ਨਹੀਂ ਦੇ ਰਹੀ ਉਹਨਾਂ ਜਿੰਨਾ ਪਿਛਲੇ ਸਾਲ ਸੀਗਾ ਜੀ।
ਪਿਛਲੇ ਸਾਲ ਨਾਲੋਂ ਘੱਟ ਆ?
ਹਾਂਜੀ, ਪਿਛਲੇ ਸਾਲ ਨਾਲੋਂ ਘੱਟ ਆ ਜੀ ਝਾੜ।
ਕਿੰਨਾ ਕੁ ਘੱਟ ਆ ਪਿਛਲੇ ਸਾਲ?
ਪਿਛਲੇ ਸਾਲ ਨਾਲੋਂ ਵੀ ਪੰਜ ਛੇ ਕੁਇੰਟਲ ਦਾ ਝਾੜ ਘਟਾ ਗਈ ਜੀ ਜੀਰੀ ਐਤਕੀ।
ਕਿੰਨੀ ਕਿੰਨੀ ਕੁ ਲੈ ਕੇ ਆਏ ਹੁਣ ਤੁਸੀਂ?
ਹੋਊ ਜੀ ਆਪਣੇ ਸੌ ਕੁਇੰਟਲ ਦੇ ਗੇੜ ਜੀ।
ਹਾਲੇ ਹੈ ਹੋਰ ਵੀ ਖੜੀ ਹੈ?
ਹਾਂਜੀ ਹਾਂ, ਖੜੀ ਹੈ ਜੀ ਹੋਰ ਵੀ ਜੀ ਤਾਂ।
ਬਾਕੀ ਆਲੇ ਦੁਆਲੇ ਹੋਰ ਕਿਸਾਨਾਂ ਦਾ ਕੀ ਹਾਲਾਤ ਨੇ ਤੁਹਾਡੇ ਆਂਢ ਗੁਆਂਢ?
ਆਪਣੇ ਏਰੀਏ 'ਚ ਤਾਂ ਵਧੀਆ ਜੀ, ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਤਾਂ ਆਪਣੇ ਤਾਂ ਜੀਰੀਆਂ ਠੀਕ ਨੇ ਜੀ, ਨੁਕਸਾਨ ਤਾਂ ਹਜੇ ਤੱਕ ਕੋਈ ਨਹੀਂ ਹੋਇਆ।
ਅੱਛਾ, ਫਤਿਹਗੜ੍ਹ ਸਾਹਿਬ ਤੋਂ ਖੰਨਾ ਲੈ ਕੇ ਆਏ ਹੋ?
ਹਾਂਜੀ ਹਾਂਜੀ, ਫਤਿਹਗੜ੍ਹ ਸਾਹਿਬ ਤੋਂ ਨਾ, ਆਪਣਾ ਪਿੰਡ ਕੌਲਗੜ੍ਹ ਜੀ, ਅਮਲੋਹ ਕੋਲੇ ਪੈਂਦਾ।
ਠੀਕ ਹੈ।
ਹਾਂਜੀ ਹਾਂਜੀ।
ਤੇ ਖੰਨਾ ਮੰਡੀ ਚ ਲੈ ਕੇ?
ਹਾਂਜੀ, ਖੰਨਾ ਮੰਡੀ 'ਚ ਲੈ ਕੇ ਆਉਂਦੇ ਹਾਂ, ਉਰੇ ਬੋਲੀ ਲੱਗਦੀ ਹੈ ਜੀ।
ਦੇਖੋ, ਸਰਕਾਰ ਵੱਲੋਂ ਅੱਜ ਸੋਲਾਂ ਸਤੰਬਰ ਤੋਂ ਸ਼ੁਰੂ ਦਾ ਕਰਨ ਦਾ ਐਲਾਨ ਕੀਤਾ ਗਿਆ ਸੀ, ਸੋ ਉਹਦੇ ਅਕੋਰਡਿੰਗ ਹੀ ਅਸੀਂ ਐਡਵਾਂਸ ਪ੍ਰਬੰਧ ਸਾਰੇ ਮੁਕੰਮਲ ਕਰ ਲਏ ਸੀ। ਅਤੇ ਵੈਸੇ ਵੀ ਖੰਨਾ ਮੰਡੀ 'ਚ ਨਾ ਜਿਹੜੀ ਬਾਸਮਤੀ ਦੇ ਅਰਾਈਵਲ ਆ, ਇਹ ਪਹਿਲਾਂ ਸ਼ੁਰੂ ਹੋ ਜਾਂਦੇ ਆ ਅਤੇ ਉਹਦੇ ਹਿਸਾਬ ਨਾਲ ਅਸੀਂ ਪਹਿਲਾਂ ਹੀ ਪ੍ਰਬੰਧ ਮੁਕੰਮਲ ਕਰ ਦਿੰਦੇ ਹਾਂ। ਅਤੇ ਹੁਣ ਵੀ ਮੈਂ ਤੁਹਾਨੂੰ ਜੇ ਦੱਸਾਂ, ਸਾਡੇ ਕੋਲ ਬਿਜਲੀ, ਪਾਣੀ, ਛਾਂ, ਇਹ ਸਾਰੇ ਪ੍ਰਬੰਧ ਮੁਕੰਮਲ ਕਰ ਦਿੱਤੇ ਗਏ ਨੇ। ਸਾਡੀ ਖਰੀਦ ਏਜੰਸੀਆਂ ਅਤੇ ਆੜ੍ਹਤੀਆਂ ਨਾਲ ਮੀਟਿੰਗਾਂ ਹੋ ਚੁੱਕੀਆਂ ਨੇ। ਅਤੇ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇੱਕ ਮੈਸੇਜ ਦੇਣਾ ਚਾਹੁੰਦਾ ਸਾਡੇ ਪੂਰੇ ਪੰਜਾਬ ਮੰਡੀ ਬੋਰਡ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ, ਕਿਸਾਨਾਂ ਨੂੰ ਬੇਨਤੀ ਹੈ ਕਿ ਆਪਣੀ ਜੋ ਵੀ ਜਿਣਸ, ਫਸਲ, ਜੀਰੀ ਲੈ ਕੇ ਆਉਣੀ ਆ ਤਾਂ ਕਿਰਪਾ ਕਰਕੇ ਸੁਕਾ ਕੇ ਲੈ ਕੇ ਆਇਓ, ਉਨੀ ਹੀ ਜਲਦੀ ਇੱਥੇ ਆਪਾਂ ਵਿਹਲੇ ਹੋਵਾਂਗੇ। ਜੇ ਇਨ ਕੇਸ ਆਫ ਆਪਾਂ ਗਿੱਲਾ ਮੋਇਸਚਰ ਮੋਇਸਚਰ ਵਾਲੀ ਜੀਰੀ ਲੈ ਕੇ ਆਉਂਦੇ ਹਾਂ ਤਾਂ ਖਰੀਦ ਏਜੰਸੀਆਂ ਨੂੰ ਪ੍ਰੋਬਲਮ, ਮਾਰਕੀਟ ਕਮੇਟੀ ਨੂੰ ਪ੍ਰੋਬਲਮ, ਕਿਸਾਨਾਂ ਨੂੰ ਖੁਦ ਨੂੰ ਪ੍ਰੋਬਲਮ, ਆੜ੍ਹਤੀਆਂ ਨੂੰ ਪ੍ਰੋਬਲਮ, ਲੇਬਰ ਨੂੰ ਪ੍ਰੋਬਲਮ। ਸੋ ਮੈਂ ਬੇਨਤੀ ਆ ਵੀ ਸੁੱਕਾ ਝੋਨਾ ਲੈ ਕੇ ਆਇਓ ਮੰਡੀ 'ਚ।
ਇਹ ਅੱਜ ਜਿਹੜੀ ਫਸਲ ਆ ਰਹੀ ਹੈ, ਉਹਦੀ ਖਰੀਦ ਸ਼ੁਰੂ ਹੋਊਗੀ ਜਾਂ ਹਾਲੇ ਕੀ ਹਾਲਾਤ?
ਫਿਲਹਾਲ ਜੋ ਔਨ ਰਿਕਾਰਡ ਆ, ਜੋ ਅਸੀਂ ਫਿਜ਼ੀਕਲੀ ਹੁਣ ਚੈੱਕ ਕਰਕੇ ਆਏ ਹਾਂ, ਅਜੇ ਸਾਡੇ ਕੋਲ ਕੋਈ ਜੀਰੀ ਦੀ ਅਰਾਈਵਲ ਨਹੀਂ ਹੈਗੀ। ਜੋ ਅਰਾਈਵਲ ਹੋ ਰਹੀ ਹੈ, ਬਾਸਮਤੀ ਦੀ ਹੋ ਰਹੀ ਹੈ, ਜੋ ਕਿ ਪ੍ਰਾਈਵੇਟ ਪਰਚੇਜ਼ਰਾਂ ਵੱਲੋਂ ਖਰੀਦੀ ਜਾ ਰਹੀ ਹੈ।